ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਅੱਠ ਵੱਜ ਗਏ ਨੇ। ਬਹੁਤ ਸਾਰੇ ਕੰਮ ਕਰ ਲਏ ਨੇ, ਬਹੁਤ ਸਾਰੇ ਰਹਿ ਗਏ ਨੇਗੇ ਤੇ ਟਾਈਮ ਆ ਅੱਠ ਵੱਜ ਗਏ। ਤੇ ਬਾਕੀ ਰਾਤ ਸਾਰੀ ਰਾਤ ਮੀਂਹ, ਹਨੇਰੀ ਝਖੇੜੇ ਦਾ ਮੀਂਹ ਸੀਗਾ, ਬਹੁਤ ਮੀਂਹ ਪਿਆ, ਵਿਹੜਾ ਵੀ ਸਾਫ਼ ਸਾਫ਼ ਹੋ ਗਿਆ, ਲਾਲ ਲਾਲ ਇੱਟਾਂ ਨਿਕਲ ਆਈਆਂ। ਤੇ ਨਾ ਮੈਂ ਇੱਥੇ ਰਸੋਈ ਸਾਫ਼ ਕਰਦੀ ਸੀ, ਹੋਰ ਝਾੜੂ ਝੂੜੂ ਲੱਗ ਗਿਆ, ਕੁਛ ਬੀਬੀ ਲਾਈ ਜਾਂਦੀ ਹੈਗੀ। ਝਾੜ 'ਚ ਸਫਾਈਆਂ ਨੂੰ ਥਾਂ ਵੱਜ ਜਾਂਦਾ ਹਨਾ ਜੀ। ਤੇ ਵਿਹੜਾ ਜਿਹੜਾ ਬਹੁਤ ਸੋਹਣਾ ਹੋ ਗਿਆ, ਧੋਤਾ ਗਿਆ, ਰੱਬ ਨੇ ਧੋ ਦਿੱਤਾ। ਕੱਲ੍ਹ ਹੀ ਕਹਿੰਦੀ ਸੀ ਵੀ ਵਿਹੜਾ ਰਿਬ ਰਿਬ ਲੱਗ ਗਿਆ ਕਰਨ ਹਨਾ, ਤੇ ਕਿਉਂਕਿ ਵਿਹੜਾ ਕੱਚੇ ਵਿਹੜੇ 'ਚ ਵੀ ਰੇਤਾ ਜਿਹਾ ਪੱਟਿਆ ਗਿਆ ਸੀ, ਕੱਚਾ ਵਿਹੜਾ ਵੀ ਸਾਫ਼ ਹੋ ਗਿਆ, ਪੱਕਾ ਵੀ ਸਾਫ਼ ਹੋ ਗਿਆ, ਕਿਉਂਕਿ ਜਿਹੜਾ ਸੜਿਆ ਪੜਿਆ ਰੇਤਾ ਤੇ ਉਗਲਿਆ ਸਾਉਣ ਦੇ ਮਹੀਨੇ 'ਚ ਰੇਤਾ ਉੱਫਣ ਜੇ ਜਾਂਦਾ, ਉਹ ਸਾਰਾ ਜ਼ੋਰ ਦਾ ਮੀਂਹ ਆ ਕੇ ਰੋੜ ਕੇ ਲੈ ਗਿਆ। ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਬਹੁਤ ਸੋਹਣਾ ਵਿਹੜਾ ਹੋ ਗਿਆ ਤੇ ਮੈਂ ਪੋਚੇ ਲਾਉਂਦੀ ਸੀਗੀ ਤੇ ਸਰਦਾਰ ਜੀ ਖੇਤ ਮਤਲਬ ਪਾਣੀ ਧਾਣੀ ਦੇਖਣ ਵਾਗੇ ਵੀ ਮੀਂਹ ਕਿੰਨਾ ਕੁ ਹੈ। ਕਹਿੰਦੇ ਮੋਟਰਾਂ ਨਹੀਂ ਫਿਰ ਉਹ ਬੰਦ ਕਰਿਆ ਮੰਗੇ, ਆਟੋਮੈਟਿਕ ਜੀ ਲੱਗੇ ਹੋਏ ਨੇਗੇ। ਅੱਗੇ ਆਟੋਮੈਟਿਕ ਕਹਿੰਦੇ ਨੇ, ਹੁਣ ਅੱਗੇ ਕਹਿੰਦੇ ਨੇ ਭਈਏ ਲੱਗੇ ਹੋਏ ਨੇ ਮੋਟਰ ਚਲਾਉਣ ਵਾਲੇ ਹਨਾ। ਅੱਗੇ ਕਹਿੰਦੇ ਨੇ ਭਈਆ ਲਾਇਆ ਹੋਇਆ ਭਈ ਸਾਡੀ ਮੋਟਰ ਤੇ, ਤੇ ਆਪੇ ਚਲਾ ਦਿੰਦਾ, ਆਪੇ ਬੰਦ ਕਰ, ਆਪੇ ਚਲਾ ਦਿੰਦਾ ਜਦੋਂ ਲਾਈਟ ਆ ਜਾਂਦੀ ਆ। ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਬਹੁਤ ਸਾਰੇ ਕੰਮ ਹੋ ਗਏ ਨੇ, ਬਹੁਤ ਸਾਰੇ ਰਹਿ ਗਏ ਨੇ। ਚਾਰ ਵਾਲੇ ਟੋਏ 'ਚ ਪਾਣੀ ਪੈ ਗਿਆ ਸੀ, ਸਰਦਾਰ ਜੀ ਚਾਰ ਵਾਲੇ ਟੋਏ 'ਚੋਂ ਪਾਣੀ ਕੱਢ ਗਏ ਨੇ, ਕਹਿੰਦੇ ਚਾਰ ਪਾਉਣ ਵੇਲੇ ਨੂੰ ਸੁੱਕ ਜੂ, ਫਿਰ ਆਪਾਂ ਚਾਰ ਪਾ ਲਾਂਗੇ। ਤੇ ਮੇਰੇ ਹਜੇ ਕੰਮ ਸ਼ੈੱਡ 'ਚ ਹਜੇ ਲਾਈਟ ਵੀ ਨਹੀਂ ਹੈਗੀ, ਰਾਤ ਦੀ ਸਾਢੇ ਅੱਠ ਪੌਣੇ ਨੌ ਵਜੇ ਦੀ ਲਾਈਟ ਗਈ ਹੋਈ ਹੈ, ਕਿਉਂਕਿ ਬਹੁਤ ਵਾਰੀ ਆ ਗਈ ਵਗ ਗਈ ਜੀ ਕਰੀਏ, ਮਤਲਬ ਸ਼ਾਇਦ ਕੋਈ ਤਾਰਾਂ ਤੂਰਾਂ ਟੁੱਟ ਗਈਆਂ, ਕਿਉਂ ਹਨੇਰੀ ਸੀ ਨਾਲ ਨਾ, ਤਾਂ ਕਰਕੇ ਹਜੇ ਅੱਠ ਵੱਜ ਗਏ, ਦੂਜੇ ਦਿਨ ਦੇ ਵੀ ਬਾਰਾਂ ਘੰਟੇ ਹੋ ਗਏ ਲਾਈਟ ਗਈ ਨੂੰ, ਹਜੇ ਲਾਈਟ ਨਹੀਂ ਆਈ। ਤੇ ਮੈਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ, ਸਾਫ਼ ਸਾਫ਼ ਹੋ ਗਿਆ। ਮਸ਼ੀਨ ਭਰ ਦਿੱਤੀ ਹੈ ਕੱਪੜਿਆਂ ਦੀ, ਮੈਂ ਕਿਹਾ ਜਦੋਂ ਲਾਈਟ ਆ ਗਈ ਉਦੋਂ ਕੱਪੜੇ ਧੋ ਲਵਾਂਗੇ। ਤੇ ਦੇਖਦੇ ਹਾਂ, ਹੁਣ ਤਾਂ ਅੱਜ ਠੰਡ ਹੈ, ਹਵਾ ਚੱਲੀ ਜਾਂਦੀ ਹੈ ਵਧੀਆ। ਜੇ ਨਾ ਲਾਈਟ ਆਈ, ਮੈਂ ਸਾਨੂੰ ਪਾਣੀ ਪਿਆ ਕੇ ਬੰਨ੍ਹ ਦਾਂਗੇ, ਟੈਂਕੀ ਭਰੀ ਹੋਈ ਆਪਣੀ, ਨਹਾ ਧੋ ਲਵਾਂਗੇ, ਪੋਚੇ ਲਾ ਲਾਂਗੇ, ਮੈਂ ਸਾਨੂੰ ਪਾਣੀ ਪਿਆ ਕੇ ਬੰਨ੍ਹ ਲਾਂਗੇ। ਜਦੋਂ ਲਾਈਟ ਆ ਗਈ ਪਿਛਲੇ ਪਹਿਰ ਨਮਾ ਲਾਂਗੇ ਮੱਝਾਂ, ਨਮਾਏ ਬਿਨਾਂ ਤਾਂ ਕਿੱਥੇ ਸਰੂਗਾ ਹਨਾ। ਚਲੋ ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣਾ ਤੁਹਾਨੂੰ ਅੱਜ ਮੀਂਹ ਦੇ ਕੀ ਰੰਗ ਭਾਗ ਲਾਏ ਨੇਗੇ। ਵਧੀਆ ਅੱਜ ਵਾਲਾ ਮੀਂਹ ਵਧੀਆ ਰਹਿ ਗਿਆ, ਕਿਉਂਕਿ ਸਾਨੂੰ ਤਾਂ ਲਾਪਤਾ ਹੀ ਸੀ ਮੀਂਹ ਜੀ ਦਾ। ਮੀਂਹ ਦਾ ਜਦੋਂ ਅਸੀਂ ਪਿਆ ਬਿਲਕੁਲ ਬੱਦਲ ਹੈ ਨਹੀਂ ਸੀਗੇ, ਤੇ ਰਾਤ ਦਾ ਮੀਂਹ ਵਧੀਆ ਹੁੰਦਾ ਨਹੀਂ, ਦਿਨ ਤਾਂ ਆਪਾਂ ਭਿੱਜੀ ਜਾਂਦੇ ਹਾਏ ਜੇ ਮੀਂਹ ਹਟ ਜੇ ਆਹ ਕੰਮ ਕਰ ਲਈਏ, ਜੇ ਮੀਂਹ ਹਟ ਜੇ ਆਹ ਕੰਮ ਕਰ ਲਈਏ। ਜਦੋਂ ਉੱਠੇ ਉਦੋਂ ਬਸ ਸਾਫ਼ ਸੀ ਮੌਸਮ, ਬਿਲਕੁਲ ਮੀਂਹ ਨਹੀਂ ਸੀ, ਚੁੱਪ ਚਾਪ ਕਰਿਆ ਨੇ ਆਪਦਾ ਇਨਵੈਟਰ ਹੈਗਾ ਸੀ। ਜਦੋਂ ਉੱਧਰੋਂ ਇਨਵੈਟਰ ਡਾਊਨ ਹੋ ਗਿਆ, ਉੱਧਰੋਂ ਕੰਮ ਨਿਬੜ ਕੇ ਦਿਨ ਚੜ੍ਹ ਗਿਆ। ਆਪਣਾ ਇਨਵੈਟਰ ਹੋਇਆ ਛੇ ਵਜੇ ਡਾਊਨ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਰਾਤ ਮੱਝਾਂ ਨੂੰ ਮੈਨੂੰ ਕੋਈ ਤਕਲੀਫ ਆਈ, ਕਿਉਂਕਿ ਸ਼ੈੱਡ ਦੇ ਵਿੱਚ ਠੰਡੀ ਹਵਾ ਆਈ ਗਈ ਹੈ, ਹਵਾ ਬਹੁਤ ਚੱਲਦੀ ਸੀ। ਦੇਖੋ ਜੀ, ਵਿਹੜਾ ਹੋ ਗਿਆ ਲਾਲ ਆਪਣਾ ਇੱਟਾਂ ਤੇ, ਫਿਰ ਵੀ ਮੈਂ ਰਸੋਈ ਸਾਫ਼ ਕਰੀ ਜਾਂਦੀ ਆ ਤੇ ਅੰਦਰਲੀ ਰਸੋਈ ਆਪਾਂ ਨੇ ਸਾਫ਼ ਕਰ ਦਿੱਤੀ ਹੈ। ਅੰਦਰ ਮੈਂ ਪੋਚਾ ਲਾ ਦਿੱਤਾ, ਸਾਰੀ ਸੈਟਿੰਗ ਕਰ ਦਿੱਤੀ ਅੰਦਰ ਤੇ ਬਾਹਰੇ ਲੈ ਦਿੱਤੀ। ਮੈਂ ਕਿਹਾ ਚਲੋ ਮੈਂ ਕਲਿੱਪ ਬਣਾ ਲਾਂ, ਸਰਦਾਰ ਜੀ ਗਏ ਹੋਏ ਨੇਗੇ। ਦੇਖੋ ਲਾਲ ਲਾਲ ਵਿਹੜਾ ਨਿਕਲਿਆ। ਅੱਜ ਤਾਂ ਵਿਹੜੇ 'ਚ ਵੀ ਪੋਚਾ ਲਾਉਣ ਦੀ ਲੋੜ ਨਹੀਂ, ਮਾੜਾ ਮੋਟਾ ਜਿਹਾ ਘਸਾ ਲਾਂਗੇ ਜਿੱਥੇ ਇਸ ਤਰ੍ਹਾਂ ਢੇਰੀ ਚੱਕ ਕੇ ਵੀਰ ਜੀ ਘਸਾ ਦੇਵਾਂਗੇ, ਸਾਫ਼ ਹੋ ਗਿਆ ਵਿਹੜਾ। ਤੇ ਹੁਣ ਤੁਹਾਨੂੰ ਦਿਖਾਵਾਂ ਕੱਚਾ ਵਿਹੜਾ। ਦੇਖੋ ਸਾਰਾ ਸਾਫ਼ ਸਾਫ਼ ਹੋ ਗਿਆ, ਸੰਭਰੇ ਤੋਂ ਇੰਨਾ ਸਾਫ਼ ਨਹੀਂ ਹੁੰਦਾ ਤੇ ਕਿਉਂ ਰੇਤਾ ਉੱਗਲ ਜੇ ਗਿਆ ਸੀ ਮੀਂਹ ਨਾਲ, ਉੱਫਣ ਜੇ ਜਾਂਦਾ ਜਿਹੜਾ ਕੱਚੇ ਵਿਹੜਿਆਂ 'ਚ ਰੇਤਾ। ਇਸ ਤਰ੍ਹਾਂ ਹੋ ਗਿਆ। ਬਾੜੀ ਵੀ ਹਰੀ ਭਰੀ ਹੋ ਗਈ ਆ ਕਿਉਂਕਿ ਪਾਣੀ ਲੱਗ ਗਿਆ। ਕੱਲ੍ਹ ਸਰਦਾਰ ਜੀ ਮੈਨੂੰ ਕੱਲ੍ਹ ਹੀ ਕਹਿ ਕੇ ਹਟਦੇ, ਕਹਿੰਦੇ ਬਾੜੀ ਰਮਾਉਣ ਵਾਲੀ ਆ, ਕੱਲ੍ਹ ਨੂੰ ਰਮਾਵਾਂਗੇ ਆਪਾਂ। ਮੀਂਹ ਪੈ ਗਿਆ, ਚਲੋ ਵਧੀਆ ਹੋ ਗਿਆ, ਰਮ ਗਈ ਆਪਦੇ ਆਪ। ਤੇ ਆਹ ਚਾਰ ਵਾਲਾ ਟੋਏ 'ਚੋਂ ਪਾਣੀ ਕੱਢਿਆ, ਜਿਹੜਾ ਚਾਰ ਪੱਟੇ ਹੋਇਆ ਸੀ ਥੋੜ੍ਹਾ ਜਿਹਾ, ਉਹ ਵਿੱਚ ਪਾਣੀ ਦੇ ਆ ਗਿਆ। ਇਸ ਤਰ੍ਹਾਂ ਪਾਣੀ ਕੱਢ ਦਿੱਤਾ, ਸੁੱਕ ਜੂ ਜਦੋਂ ਪਾਉਣਾ ਚਾਰ। ਤੇ ਮੱਝਾਂ ਆਪਣੀਆਂ ਹਜੇ ਅੰਦਰਲੇ ਸ਼ੈੱਡ 'ਚ ਹੀ ਨੇ। ਚਲੋ ਜੀ, ਆਪਾਂ ਬਾਅਦ 'ਚ ਮਿਲਦੇ ਹਾਂ, ਤੁਹਾਨੂੰ ਦਿਖਾਤਾ। ਦੇਖੋ ਸਾਫ਼ ਸਾਫ਼ ਵਿਹੜਾ ਹੋ ਗਿਆ ਆ ਤਾਂ ਸੋਹਣਾ ਸੋਹਣਾ। ਮੈਂ ਉੱਤੋਂ ਉੱਤੋਂ ਜਿਹੜੇ ਪੱਤੇ ਸੱਤੇ ਤੇ ਨਿੰਮਾਂ ਡੇਕਾਂ ਦੇ ਉਹ ਵੱਡੇ ਮਾਂਜੇ ਨਾਲ ਪੋਲੇ ਪੋਲੇ ਨਾਲ ਹੋਣ ਦਿੱਤੇ ਨੇ ਤੇ ਸਾਫ਼ ਹੋ ਗਿਆ ਵਿਹੜਾ। ਅੰਦਰਲਾ ਵੀ ਬਹੁਤ ਸਫਾਈ ਹੋ ਗਈ। ਜਿਹੜੇ ਜੰਗਲਿਆਂ ਤੇ ਫਿਰਮਾ ਜਿਹਾ ਮੀਂਹ ਸੀਗਾ, ਜੰਗਲਿਆਂ ਤੇ ਪਾਵਿਆਂ ਪੂਵਿਆਂ ਤੇ ਹਨਾ ਬਾਦਰਾਂ ਤੇ ਰੇਤਾ ਸੀ, ਸਾਰਾ ਸਾਫ਼ ਹੋ ਗਿਆ। ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਕਿੰਨਾ ਸੋਹਣਾ ਘਰ ਹੋ ਗਿਆ ਧੋਤੇ ਤੋਂ ਹਨਾ। ਜੇ ਦਿਨੇ ਮੀਂਹ ਆਉਂਦਾ ਗਾ, ਦਿਨੇ ਲਿਬੜੇ ਪੈਰ ਆਈ ਜਾਂਦੇ ਨੇ ਮੀਂਹ ਪੈਂਦੇ 'ਚ ਤੇ ਉਹ ਖਰਾਬ ਹੋ ਜਾਂਦਾ ਕੰਮ। ਰਾਤ ਨੂੰ ਟਿਕੀ ਰਾਤ 'ਚ ਮੀਂਹ ਪੈ ਗਿਆ, ਮੌਸਮ ਸਾਫ਼ ਹੋ ਗਿਆ ਟਿਕੀ ਰਾਤ 'ਚ ਹੀ। ਬਹੁਤ ਸੋਹਣਾ ਘਰ ਹੋ ਗਿਆ, ਬਹੁਤ ਸੋਹਣਾ ਸਾਰਾ ਕੁਛ ਹੋ ਗਿਆ, ਰੇਤਾ ਰਾਵਾ ਲਹਿ ਗਿਆ ਸਾਰੇ ਹੋਰ ਆਪਣੇ ਘਰ ਤੋਂ, ਸੋਹਣਾ ਸੋਹਣਾ ਹੋ ਗਿਆ ਤੇ ਸੋਹਣੇ ਸੋਹਣੇ ਫੁੱਲ ਬੂਟੇ ਹੋ ਗਏ ਆਹ ਆਪਣੇ। ਚਲੋ ਜੀ, ਆਪਾਂ ਫੇਰ ਮਿਲਦੇ। ਜਿਹੜਾ ਵੇਲਾ ਹੋ ਗਿਆ, ਫੋਨ ਤੈਨੂੰ, ਆ ਜਾ ਭਾਈ, ਬੱਦਲ ਆਉਂਦਾ ਚੜਿਆ, ਆ ਜਾ ਆ ਜਾ। ਆ ਕੇ ਰੋਟੀਆਂ ਚੱਕ ਕੇ ਬਹਿ ਗਏ, ਚਾਹ ਪੀਣ ਬਹਿ ਗਏ।
ਫਿਰ ਚ
ਆ ਹੁਣ ਜਿਹੜਾ ਹੁਣ ਆਹ ਭਿੱਜ ਭਜਈਆ ਹੁੰਦਾ ਉਹ
ਭਿੱਜਣ ਨੂੰ ਦਿੰਦਾ ਫਿਰ।
ਚਾਹ ਪੀਂਦੇ ਪੀਂਦੇ ਇੰਨਾ ਮੀਂਹ ਆ ਉਤਰਿਆ ਆ ਜੀ। ਮੈਂ ਕੱਪੜੇ ਤਾਂ ਮੈਂ ਲਾ ਦਿੱਤੇ ਸੀਗੇ, ਪਰ ਮੇਰਾ ਤੇ ਬੀਬੀ ਦਾ ਸੂਟ ਗਿੱਲਾ ਸੀਗਾ, ਉਹ ਦੁਬਾਰੇ ਭਿੱਜ ਗਿਆ। ਮੈਂ ਚੱਕਦੇ ਚੱਕਦੇ ਮਿਰਚਾਂ ਮੁਰਚਾਂ ਚੱਕਦੇ ਚੱਕਦੇ ਮੀਂਹ ਆ ਗਿਆ। ਸਾਉਣ ਦੀ ਝੜੀ ਵਾਂਗੂ ਭਾਦੋਂ ਦੀ ਝੜੀ ਲੱਗ ਗਈ ਲੱਗਦਾ।
ਇੱਥੇ ਪਾਉਣਾ ਕਿ ਨਾ?
ਇੱਥੇ ਬੰਨਾਂਗੇ ਉਹਨੂੰ ਸੱਜਰ ਨੂੰ।
ਆਹ ਟੋਕਰਾ ਰੋਕਰਾ ਕਰਦੇ ਆ ਮੰਜਾ।
ਮੰਜਾ ਕਿੱਧਰ ਕਰਾਂ?
ਇਹਦੇ ਕਰ ਦੇ।
ਚਲੋ ਜੀ, ਕੱਖ ਪਾਉਂਦੇ ਨੇ ਸਰਦਾਰ ਜੀ। ਹੱਥ ਨੇ ਕੱਢ ਦੋ ਕਿ ਹੁਣ ਕੱਢੋਗੇ?
ਆਥਣ ਹੋਇਆ ਹੀ ਪਿਆ। ਕਾਹਲੀ 'ਚ ਤਾਂ ਮੈਥੋਂ ਮਿਰਚਾਂ ਵੀ ਡੁੱਲ ਗਈਆਂ, ਧੁੱਪੇ ਪਾਈਆਂ ਹੋਈਆਂ ਸੀਗੀਆਂ। ਮੈਂ ਕਿਹਾ ਸਲਾਬ ਚੜ ਜਾਂਦੀ ਆ ਕੇਰਾਂ ਨਾ, ਫਿਰ ਲੋਟ ਨਹੀਂ ਆਉਂਦੀਆਂ। ਮੈਂ ਤਾਂ ਹੁਣੀ ਧਰੀਆਂ ਤੀਆਂ, ਮੈਂ ਕਿਹਾ ਚੱਲ ਹੁਣ ਨਹੀਂ ਰੱਬ ਮੀਂਹ ਪਾਉਂਦਾ। ਇਹ ਐ ਨਹੀਂ ਪਤਾ ਰੱਬ ਤਾਂ ਤੈਨੂੰ ਚਾਹ ਵੀ ਨਹੀਂ ਪੀਣ ਦਿੰਦਾ। ਚਾਹ ਧਰ ਕੇ ਮਿਰਚਾਂ ਬਾਹਰੇ ਕੱਢੀਆਂ ਤੀ। ਹੁਣ ਮਿਰਚਾਂ ਵਾਲੇ ਹੱਥ ਹੋ ਗਏ, ਗੱਜੀ ਜਾਂਦਾ ਨਾ। ਕਹਿੰਦੇ ਹੁੰਦੇ ਨੇ ਗਾਜ ਦਾ ਬੱਦਲ ਆਉਂਦਾ ਨਹੀਂ ਨੇ, ਆਈ ਜਾਂਦਾ। ਗਾਜ ਦਾ ਬੱਦਲ ਕਹਿੰਦੇ ਵਰਦਾ ਨਹੀਂ ਹੁੰਦਾ, ਨਿਸ਼ਾਨੀ ਹੁੰਦੀ ਇਹ। ਲੋ ਜੀ, ਮੈਂ ਟਾਈਮ ਆ ਜਿਹੜਾ ਚਾਰ ਵੱਜ ਗਏ ਨੇ ਤੇ ਪੌਣੇ ਚਾਰ ਹੋ ਗਏ ਨੇਗੇ ਤੇ ਜਾਣ ਦੀ ਸਲਾਹ ਕਰ ਦਿੱਤੀ ਮੱਝਾਂ ਵੱਲ। ਤੇ ਮੈਂ ਕਿਹਾ ਤੁਹਾਡੇ ਨਾਲ ਗੱਲਾਂ ਕਰ ਲੈਣੀਆਂ, ਤੁਹਾਡੇ ਨਾਲ ਗੱਲਾਂ ਕਰਕੇ ਥੋੜ੍ਹਾ ਜਿਹਾ ਮਨ ਹਲਕਾ ਹੋ ਜਾਂਦਾ। ਕਹਿੰਦੇ ਜਿਹਦੇ ਨਾਲ ਆਪਾਂ ਖੁਸ਼ੀ ਦੁੱਖ ਵੰਡਾ ਲਈਏ, ਖੁਸ਼ੀ ਵੰਡਾ ਲਈਏ, ਹੈ ਨਾ, ਦੁੱਖ ਵੰਡਾਏ ਤੋਂ ਦੁੱਖ ਅੱਧਾ ਹੋ ਜਾਂਦਾ, ਖੁਸ਼ੀ ਮਨਾ ਲਈਏ ਤਾਂ ਆਪਾਂ ਨੂੰ ਦੁੱਗਣੀ ਖੁਸ਼ੀ ਹੋ ਜਾਂਦੀ ਹੈ, ਹੈ ਨਾ। ਅਤੇ ਇਸ ਕਰਕੇ ਉਹੀ ਅੱਜ ਕੱਲ੍ਹ ਆਪਣਾ ਜੀ ਜਿਹੜਾ ਕਿਸੇ ਦਾ ਦੁੱਖ ਸੁੱਖ ਸੁਣਦਾ ਹੈਗਾ ਅਤੇ ਖੁਸ਼ੀ 'ਚ ਖੁਸ਼ੀ ਸ਼ਾਮਲ ਹੁੰਦਾ ਹੈ ਨਾ, ਅਤੇ ਦੁੱਖ 'ਚ ਦੁੱਖ ਵੰਡਾਉਂਦਾ, ਅੱਜ ਕੱਲ੍ਹ ਉਹੀ ਆਪਣਾ ਹੈਗਾ। ਅਤੇ ਤੁਹਾਡੇ ਨਾਲ ਥੋੜ੍ਹਾ ਜਿਹਾ ਮੇਰਾ ਮਨ ਹਲਕਾ ਹੋ ਜਾਂਦਾ, ਤੁਹਾਡਾ ਇਹ ਕਮੈਂਟ ਪੜ੍ਹ ਕੇ ਥੋੜ੍ਹਾ ਜਿਹਾ ਮੈਨੂੰ ਹੌਸਲਾ ਮਿਲ ਜਾਂਦਾ। ਚਲੋ ਮੇਰੇ ਨੂੰ ਵੀ ਸਪੋਰਟ ਕਰਨ ਵਾਲੇ ਮੇਰੇ ਭੈਣਾਂ, ਮੇਰੇ ਵੀਰ ਬਹੁਤ ਸਾਰੇ ਹੈਗੇ ਨੇ ਅਤੇ ਇਕੱਲੀਆਂ ਭੈਣਾਂ ਵੀ ਨਹੀਂ, ਬਹੁਤ ਸਾਰੇ ਵੀਰ ਵੀ ਮੈਨੂੰ ਬਹੁਤ ਹੌਸਲਾ ਦਿੰਦੇ ਨੇ, ਭੈਣੇ ਵਧੀਆ, ਭੈਣੇ ਵਧੀਆ, ਪਤਾ ਤਾਂ ਊਈਂ ਹੌਸਲਾ ਦੇ ਦਿੰਦੇ ਨੇ, ਹੈ ਨਾ, ਵੀ ਮੇਰਾ ਮਾਣ ਰੱਖਣ ਦੇ ਮਾਰੇ। ਪਤਾ ਨਹੀਂ ਵੈਸੇ ਮੈਂ ਮੇਰੀ ਵੀਡੀਓ ਵਧੀਆ ਲੱਗਦੀਆਂ ਨੇਗੀਆਂ। ਅਤੇ ਬਸ ਕੋਸ਼ਿਸ਼ ਤਾਂ ਮੈਂ ਹਰ ਰੋਜ਼ ਕਰਦੀ ਵੀ ਮੈਂ ਵਧੀਆ ਤੋਂ ਵਧੀਆ ਬਲੌਗ ਬਣਾਵਾਂ, ਹੈ ਨਾ, ਜਾਣਕਾਰੀ ਦੇਵਾਂ। ਅਤੇ ਬਸ ਤੁਹਾਨੂੰ ਪਤਾ ਹੀ ਆ ਘਰ ਦੇ ਕੰਮਾਂ ਦਾ, ਟੈਨਸ਼ਨਾਂ ਦਾ, ਜੀਅ ਤਾਂ ਕਰਦਾ ਬਾਹਲੀਆਂ ਬਾਹਲੀਆਂ ਗੱਲਾਂ ਕਰਾਂ ਤੁਹਾਡੇ ਨਾਲ, ਜੇ ਕਿਤੇ ਆਪਾਂ ਮਿਲੀਏ, ਹੈ ਨਾ, ਮੂੰਹ ਦੇ ਮੂੰਹ ਦੇ ਆਪਾਂ ਆਹਮਣੋ ਸਾਹਮਣੇ ਹੋਈਏ, ਗੱਲਾਂ ਕਰੀਏ। ਜਿਵੇਂ ਤੁਸੀਂ ਮੈਨੂੰ ਕਮੈਂਟਾਂ 'ਚ ਹੌਸਲਾ ਦਿੰਦੇ ਹੋ, ਅਤੇ ਜਦੋਂ ਆਪਾਂ ਆਹਮਣੋ ਸਾਹਮਣੇ ਬਹਿ ਕੇ ਗੱਲਾਂ ਕਰੀਏ ਅਤੇ ਆਪਣਾ ਥੋੜ੍ਹਾ ਜਿਹਾ, ਹੈ ਨਾ, ਅਲੱਗ ਹੀ ਖੁਸ਼ੀ ਉਹ ਹੋਰ ਹੁੰਦੀ ਹੈਗੀ। ਬਹੁਤ ਸਾਰੀਆਂ ਭੈਣਾਂ ਜਾਂ ਬਾਜ਼ਾਰ 'ਚ ਜਾਂ ਕਿਤੇ ਕੋਈ ਵੀ ਵਿਆਹ ਸ਼ਾਦੀ 'ਚ ਮਿਲਦੇ ਆ ਨਾ, ਇੰਨੀਆਂ ਗੱਲਾਂ ਕਰਦੀਆਂ ਨੇ ਭੈਣਾਂ, ਇੰਨੀਆਂ ਗੱਲਾਂ ਕਰਦੀਆਂ ਨੇ, ਆਪ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈਗੀ। ਇੰਨੀ ਖੁਸ਼ੀ ਮਿਲਦੀ ਆ ਵੀ ਹੈਂ ਵੀ ਮੈਂ ਤਾਂ ਐਂ ਸੋਚਿਆ ਵੀ ਨਹੀਂ ਸੀ ਵੀ ਮੈਨੂੰ ਇੰਨੀਆਂ ਵਧੀਆ ਭੈਣਾਂ, ਇੰਨੇ ਵਧੀਆ ਵੀਰ, ਇੰਨੇ ਵਧੀਆ ਬੱਚੇ, ਬਹੁਤ ਸਾਰੇ ਬੱਚੇ ਨੇ, ਹੈ ਨਾ, ਵੀਡੀਓ ਦੇਖ ਕੇ ਕਮੈਂਟ ਕਰਦੇ ਨੇ ਅਤੇ ਮੈਨੂੰ ਨਾ ਇੰਨੀ ਖੁਸ਼ੀ ਹੁੰਦੀ ਆ ਫਿਰ, ਅਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਉਹ ਕਿਹੜਾ ਪ੍ਰੋਗਰਾਮ ਆ ਜਿੱਥੇ ਮੈਨੂੰ ਕੋਈ ਭੈਣ ਭਾਈ ਨਾ ਮਿਲੇ, ਉਹ ਕਿਹੜਾ ਸ਼ਹਿਰ ਹੈ ਜਿੱਥੇ ਜਦੋਂ ਮੈਂ ਜਾਂਦੀ ਨਹੀਂ। ਕਿਸੇ ਸ਼ਹਿਰ 'ਚ ਵੀ ਜਾਵਾਂ, ਜਿਵੇਂ ਕਿ ਨੇੜੇ ਭੀਖੀ, ਲੌਂਗੋਵਾਲ, ਚੀਮੀ, ਸੁਨਾਮ ਮੈਂ ਵੱਧ ਜਾਂਦੀ ਹੈਗੀ, ਧਨੌਲੇ ਨੇੜੇ ਨੇੜੇ ਸ਼ਹਿਰ ਨੇ ਜਿਵੇਂ ਬਹੁਤ ਸਾਰੇ, ਤਾਂ ਮੈਂ ਕਾਹਨੂੰ ਜਾਂਦੀ ਹਾਂ ਸਾਡੇ ਨੇੜੇ ਤੇੜੇ, ਜਾਂ ਧਨੌਲਾ ਹੈ, ਜਿਵੇਂ ਭੀਖੀ ਹੈ, ਹੈ ਨਾ, ਚੀਮੀ, ਮਾਨਸਾ, ਆਹ ਸੁਨਾਮ, ਮਾਨਸਾ ਤਾਂ ਕਰੀ ਜਾਂਦੇ ਆਂਗੇ। ਤੇ ਜਦੋਂ ਭੈਣ ਭਾਈ ਮਿਲਦਾ ਇੰਨੀ ਖੁਸ਼ੀ ਹੁੰਦੀ ਆ, ਕੋਈ ਮੇਰਾ ਖੁਸ਼ੀ ਦਾ ਟਿਕਾਣਾ ਨਹੀਂ ਹੈ ਨਾ। ਇੰਨੇ ਵਧੀਆ ਦਿਲ ਦੀਆਂ ਗੱਲਾਂ ਕਰਦੀਆਂ ਨੇ ਭੈਣਾਂ। ਬਹੁਤ ਸਾਰੀਆਂ ਭੈਣਾਂ ਨੇ ਹੈ ਨਾ ਫੋਨ ਕਰਦੀਆਂ ਨੇ, ਫੋਨ 'ਤੇ ਆਪਦਾ ਮਨ ਹਲਕਾ ਕਰਦੀਆਂ ਨੇਗੀਆਂ। ਅਤੇ ਉਹੀ ਗੱਲ ਹੈ ਭੈਣੇ ਹੈ ਨਾ, ਅਤੇ ਦੁੱਖ ਜੇ ਆਪਾਂ ਔਖੇ ਹੋਏ ਬੰਦੇ, ਬੰਦਾ ਕਿਸੇ ਕੋਲ ਢਿੱਡ ਫਰੋਲ ਲੈਂਦਾ, ਉਹ ਵੀ ਨਹੀਂ ਕਿਸੇ ਦਾ ਫਰੋਲ ਲੈਂਦਾ, ਉਹ ਵੀ ਆਲਾ ਨਾ ਮਜ਼ਾਕ ਬਣਾ ਲੈਂਦਾ ਅਤੇ ਵੀ ਫਲਾਨਾ ਐਂ ਕਹਿੰਦਾ ਸੀ। ਅੱਜ ਕੱਲ੍ਹ ਤਾਂ ਕਿਸੇ ਕੋਲ ਢਿੱਡ ਹੌਲਾ ਕਰਨ ਦੀ ਗੱਲ ਵੀ ਨਹੀਂ ਹੈਗੀ ਹੈ ਨਾ। ਅਤੇ ਮੈਨੂੰ ਕਮੈਂਟ ਪੜ੍ਹ ਕੇ ਬਹੁਤ ਵਧੀਆ ਹੁੰਦਾ, ਫਿਰ ਮੈਨੂੰ ਦੁੱਖ ਅੱਧਾ ਹੋ ਜਾਂਦਾ ਜਦੋਂ ਤੁਸੀਂ ਮੇਰੇ ਨਾਲ ਦੁੱਖ ਵੰਡਾਉਂਦੇ ਹੋ। ਅਤੇ ਬਸ ਹੁਣ ਪਿੰਡਾਂ 'ਚ ਤਾਂ ਬਸ ਇਸ ਤਰ੍ਹਾਂ ਹੀ ਚੱਲੀ ਜਾਂਦੇ, ਜੇ ਆਪਾਂ ਕਿਸੇ ਕੋਲ ਦੋ ਗੱਲਾਂ, ਦੋ ਭੈਣਾਂ ਇਕੱਠੀਆਂ ਹੋ ਜਾਣਾ, ਕੋਈ ਗੱਲ ਹੋ ਜਾਂਦੀ ਆ। ਅੱਜ ਕੱਲ੍ਹ ਕਿਸੇ ਦਾ ਮਾਜਨਾ ਨਹੀਂ ਹੈ ਨਾ, ਫਿਰ ਉਹਦੀ ਪੁੱਛ ਪਸਾਕੇ ਜਿਹੇ ਹੋਣ ਲੱਗ ਜਾਂਦੇ ਨੇ। ਫਿਰ ਐਂ ਹੋ ਜਾਂਦਾ ਵੀ ਆਪਦੇ ਘਰ ਬਹਿ ਜਾਓ, ਪੈ ਜਾਓ, ਕੀ ਆ ਹੈ ਨਾ। ਅਤੇ ਚਲੋ ਆਪਾਂ ਜੀ ਮਿਲਦੇ ਹਾਂ ਤੁਹਾਨੂੰ ਫੇਰ ਬਾਅਦ ਦੇ ਵਿੱਚ ਮਿਲਦੇ ਹਾਂ, ਠੀਕ ਆ। ਸਰਦਾਰ ਜੀ ਹੋਰੇ ਆ ਜਾਣਗੇ ਨਹੀਂ ਤਾਂ। ਅਤੇ ਅੱਜ ਆਪਣੇ ਦਾਲ ਪਈ ਹੈਗੀ। ਮੈਂ ਕੁੱਟਾਂ ਮਿਰਚਾਂ ਨੂਣ ਪਾ,
ਨਾ ਕੁੱਟਣ ਕੁੱਟਣ ਕੁੱਟ ਲਾ।
ਮੈਂ ਵੀ ਵਿਹਲੀ ਬੈਠੀ।
ਮੇਰੇ ਐਨਕ ਲਿਆ ਦੇ। ਨੂਣ ਪਾ ਲਾ ਮਾੜਾ ਜਿਹਾ।
ਨੂਣ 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 ਦਾ ਨਹੀਂ ਲਿਆਉਣੀ ਆ।
ਹੌਲੀ ਹੌਲੀ ਕੁੱਟੋ, ਪੜਾਕੇ ਪੈਂਦੇ ਆ ਸੱਟੀਆਂ ਜਾਂਦੀਆਂ।
ਉਹ ਮੈਂ ਤਾਂ ਤੂੰ ਤਾਂ ਆਹ ਕੰਮ ਕਰ ਲਈ, ਮੈਂ ਤਾਂ ਤੀ ਮਹਾਂ ਤਾਜ਼ੀਆਂ ਵੀ ਹੋਈਆਂ ਪਈਆਂ ਲਾਲ ਬਣਾਈ।
ਨਿੱਕੀਆਂ ਨਿੱਕੀਆਂ ਜਿਹੀਆਂ ਨੇ।
ਕਿਆ ਕਿਆ ਹੁੰਦਾ ਨਿੱਕੀ ਕਿੰਨੀਆਂ ਇਹ ਟੂਲੀ ਟੂਲੀ ਨੇ ਮਾਸੀ ਦੀਆਂ, ਨਾਭੀ ਨਾਭੀ ਨੇ ਹਨਾ ਮਿਰਚਾਂ। ਇੰਨਾ ਕੁ ਤਾਂ ਪਾ ਲਾ ਨੂਣ
ਜ਼ਿਆਦੇ ਨਾ ਹੋਵੇ, ਥੋੜ੍ਹੇ ਜਿਹੇ ਘੱਟ ਕਰ ਲੈ, ਥੋੜ੍ਹੀਆਂ ਨਾਲ ਹੋਰ ਬਸ।
ਜਾ ਰਿਹਾ
ਇਹ ਖੱਟੀ ਹੁੰਦੀ ਨਾ।
ਇੱਕ ਚਮਚਾ ਹੋਰ ਮਾਰ।
ਆਏ ਕਿ ਹੁਣ ਅਸੀਂ ਪਾਗਲ ਆ ਵੀ ਇੱਕ ਚਮਚਾ ਹੋਰ ਮਾਰਾਂਗੇ। ਇਹ ਨਾ ਜਦੋਂ ਆ ਸੁੱਕੇ ਜਿਹੇ ਹੁੰਦੇ ਨੇ, ਹਵਾ ਭਰ ਜਾਂਦੀ ਵਿੱਚ, ਪਤਾ ਨਹੀਂ ਕਿਵੇਂ ਫੁੱਲ ਜਾਣੇ, ਪੜਾਕੀ ਪੈਂਦੇ ਨੇ।
ਬਹੁਤ ਤਿੱਖਾ ਹੁੰਦਾ, ਸਿੱਧੀਆਂ ਅੱਖਾਂ 'ਚ ਪੈਂਦੀਆਂ ਨੇ ਜਾ ਕੇ।
ਹੂੰ, ਤਿੜਕ ਕੇ ਪੈਂਦੀਆਂ ਨੇ ਅੱਖਾਂ 'ਚ। ਪਤਾ ਨਹੀਂ ਕੀ ਗੱਲ ਆ, ਚਟਣੀ ਨਾਲ ਇੱਕ ਰੋਟੀ ਵੱਧ ਖਾਧੀ ਜਾਂਦੀ, ਸਬਜ਼ੀ ਨਾਲ ਹੀ ਖਾਧੀ। ਸਬ ਦਾਲ ਪਈ ਆ ਸਾਡੇ, ਅੱਜ ਬਣਾਉਂਦੇ ਨਹੀਂ ਹੈਗੇ ਦਾਲ ਦੂਲ ਨਾਲ ਸ਼ੱਕਰ ਸੁੱਕਰ ਖਾ ਲੈਣਗੇ, ਘਿਓ ਸ਼ੱਕਰ ਘਿਓ। ਅਸੀਂ ਕਾ ਮੂੰਗੀ ਦਾਲ ਬਣਾ ਲਈ ਜੀ, ਸਾਡੇ ਕੋਈ ਖਾਂਦਾ ਨਹੀਂ ਮੂੰਗੀ, ਉਹ ਪਈ ਆ ਬਣਾਈ ਨਹੀਂ, ਖਾਂਦਾ ਹੀ ਨਹੀਂ ਕੋਈ, ਹੁਣ ਬਣਾਉਂਦੀ ਹੋਈ ਨਹੀਂ।
ਇਹ ਤੋਂ ਪਹਿਲਾਂ ਪਹਿਲਾਂ ਕੁੜੀਆਂ
ਹੈਂ ਹੋਰ ਬੱਦਲਬਾਈ ਰਾਤ ਇਸ ਬਾਅਦ ਜਿੰਨਾ ਮੀਂਹ ਆਇਆ ਬੱਦਲ ਨਹੀਂ ਹੋਏ ਹੈਗੇ। ਚਲੋ ਜੀ, ਆਪਾਂ ਕੁੱਟ ਦਿਆਂਗੇ ਚਟਣੀ ਚਿੱਬੜਾਂ ਦੀ, ਤੇ ਆਪਣਾ ਹੁਣ ਕੰਮਾਂ ਦਾ ਟਾਈਮ ਹੈ ਹਨਾ, ਚਟਣੀ ਕੁੱਟ ਕੇ ਧਾਰਾ ਧੂਰਾ ਦੇਖ ਰਿਹਾ, ਕੱਟੀ ਕੁੱਟੀ ਕੱਟੀ ਕੁੱਟੀ ਜਮਣ ਹੈ।
ਮੈਂ ਕੁੱਟ ਧਾਰ ਜੇ ਟਾਈਮ ਆ ਤਾਂ ਕੱਢ ਲਓ।
ਮੇਰੇ ਕੱਪੜੇ ਗਿੱਲੇ ਨੇ, ਮਾੜੇ ਸੁੱਕ ਜਾਣਗੇ। ਆਪਾਂ ਗੋਹਾ ਸਿੱਟਦੇ, ਮੱਝਾਂ ਨਮਾਤੀਆਂ ਆਪਣੀਆਂ। ਉਧਰ ਲੇਟੀ ਥੱਲੇ ਅੱਗ ਮਚਾਇਆ ਏ। ਆਹ ਆਪਣਾ ਟਾਈਮ ਤੇ ਧੋਤਾ ਜੇ ਰਾਤ ਨੂੰ ਮੀਂਹ ਆ ਗਿਆ ਬੱਦਲ। ਕੱਟੀ ਕਿਵੇਂ ਦੀ ਪਈ ਆ ਕਿ ਨਹੀਂ ਪਈ ਆ?
ਉਹੀ ਪਈ ਆ।
ਹੋਰ ਬਸ ਢੇਰੀਆਂ ਲਾ ਦੀਆਂ, ਚੱਕਣ ਦਾ ਟਾਈਮ ਹੀ ਨਹੀਂ ਲੱਗਿਆ। ਹੋਰ ਹੀ ਕੰਮ ਬਾਹਲੇ ਵੱਧ ਜਾਂਦੇ ਨੇ। ਬੀਬੀਆਂ ਭੈਣਾਂ ਵੀ ਆ ਗਈਆਂ। ਚਾਹ ਪੀਓਗੇ ਕਰਾਂ? ਮੈਂ ਕਿਹਾ ਤੇ ਤੁਸੀਂ ਕੁਛ ਖਾ ਪੀ ਨਾ ਆਓ, ਤਾਂ ਨਹੀਂ ਕਰੀ ਕਰਾਂ। ਹੈਂ? ਬੋਲ ਕਰਾ ਹੋਰ ਖਾਣ ਨੂੰ ਕੀ ਆ? ਤੇ ਡੈਡੀ ਤੋਂ ਮੰਗਾ ਲਿਆ, ਉਹਨੇ ਮੂੰਹ ਪੱਕਿਆ ਪਿਆ, ਲਿਆ ਦੇ ਉਹਨੂੰ ਖਾਣ ਨੂੰ। ਲਾਪਸੀ ਕਰ ਜਾਣੇ ਮੈਨੂੰ ਇਹ ਦੱਸ ਹੁਣ ਤੁਸੀਂ ਢੱਡਰੀਆਂ ਤੇ ਕਦੇ ਆ ਜਾਓ। ਦੋ ਸੌ ਤੜਾਉਂਦੇ ਫਿਰ ਭਲਾ ਪੰਜ ਸੌ ਵੀ ਤੜਾਉਣਾ ਪਏ ਨਾ ਪੁੱਤ। ਤੜਾਉਣਾ ਹੁਣ ਤੇਰੇ ਡੈਡੀ
ਇਹਦਾ ਖੜਨਾ ਹੀ ਨਹੀਂ ਕਿਤੇ ਐਂ ਵੀ।
ਚੀਜ਼ ਵੀਹ ਰੁਪਏ ਦੀ ਲੈਣੀ ਆ।
ਖੜਨਾ ਨਹੀਂ ਹੁੰਦਾ ਕਿਤੇ, ਮੈਂ ਆਪੇ ਲਿਆ ਦੂੰ।
ਡੈਡੀ ਲਿਆ ਦੋ ਬਿਸਕੁਟ।
ਲਿਆ ਦੋ ਫਿਰ, ਮੈਂ ਚਾਹ ਕਰ ਦੇਣੀ ਆ। ਕੀ ਖਾਣਾ?
ਢਿੱਡਰੀ ਡੈਡੀ ਬੀਕਾਨੇਰ ਵਾਲੇ ਬਿਸਕੁਟ ਲਿਆ।
ਲੈ
ਹਾਂ ਡੈਡੀ ਪਾਣੀ।
ਗੱਲਾਂ ਲੈ ਲਾ ਹੁਣ, ਢੱਡਰੀ ਦਸ ਗੇੜੇ ਲੱਗ ਗਏ ਮੇਰੇ,
ਇੱਕ ਹੋਰ ਲਾ ਲੈ, ਗਿਆਰਵਾਂ ਵੀ ਲਾ ਲੈ।
ਦਸ ਗੇੜੇ ਲੱਗ ਗਏ ਤੜਕੇ ਤੇ, ਹੁਣ ਕਿੱਥੇ ਜਾਊਂਗਾ ਢੱਡਰੀ?
ਇੱਕ ਹੋਰ ਲਾ ਲੈ, ਗਿਆਰਾਂ ਹੋ ਜਾਣਗੇ।
ਸੇਵੀਆਂ ਬਣਾ ਦੇਣੇ ਦੁੱਧ 'ਚ।
ਹਾਂ ਚੱਲ ਸੇਵੀਆਂ ਖਾ ਲਓ।
ਬਣਾ
ਖਾਧੀਆਂ ਨਹੀਂ ਜਾਂਦੀਆਂ।
ਨੀ ਸੇਵੀਆਂ ਤਾਂ ਮਿੱਠੀਆਂ ਹੁੰਦੀਆਂ ਨੇ, ਗੱਲਾਂ ਦੇਖ।
ਸੇਵੀਆਂ। ਸੇਵੀਆਂ ਤਾਂ ਕੁਲਕ ਕੁਲਕ ਲੰਘਣਗੀਆਂ ਦੁੱਧ ਚ ਪਾਈਆਂ ਹੋਈਆਂ
ਚੱਲ ਉਹ ਕੋਈ ਨਹੀਂ।
ਛਾਲਿਆਂ ਨੂੰ।
ਉਹ ਜਿਹੜਾ ਕੁਛ ਹੋਰ ਖਾਏਂਗੇ ਕਿ ਸਾਲੇ ਨੂੰ ਉੱਤੇ ਨੂੰ ਤਾਹਾਂ ਨੂੰ ਲੰਘੂ।
ਦੇਖ ਲੈ ਗੱਲਾਂ ਪਖੰਡ ਮਣਬਾਜ਼ੀਆਂ।
ਜੇ ਲਿਆ ਦੇ ਕੁਲਵੀਰ ਪੁੱਤ।
ਚਲੋ ਜੀ, ਆਪਾਂ ਚਾਹ ਧਰ ਲਈ ਤੇ ਹੁਣ ਬੱਚਿਆਂ ਨੂੰ ਕੋਈ ਸੇਵੀਆਂ ਕਹਿਣੀਆਂ, ਲਾਪਸੀ ਕਹਿਣੀ ਆ, ਇਹ ਨਹੀਂ ਖਾਂਦੇ ਕਿ ਮੂੰਹ ਪੱਕੇ ਪਏ ਬਿਸਕੁਟ ਖਾਊਂਗੀ ਨਾ, ਪੀਪੇ ਵਾਲੇ ਬਿਸਕੁਟ ਖਾਂਦੀਆਂ ਨੇ ਘਰੇ ਕਢਾਏ ਹੋਏ। ਤੇ ਹੁਣ ਇਹ ਤਾਂ ਡੈਡੀ ਨੂੰ ਢੱਡਣੀ ਤੋੜ ਕੇ ਸਾਹ ਲੈਣਗੇ, ਉਹਨਾਂ ਚਿਰ ਨਹੀਂ ਆਉਂਦੇ। ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮੇਰੇ ਤੋਂ ਗੋਹਾ ਬਸ ਉੱਥੇ ਹੀ ਰਹਿ ਗਿਆ ਕੰਮ, ਤੇ ਹੁਣ ਇਹਨਾਂ ਨੂੰ ਚਾਹ ਪਾਣੀ ਕਰਕੇ ਪਿਲਾ ਕੇ ਫੇਰ ਹੀ ਜਾਊਂ ਉਧਰ, ਤੇ ਵਰਦੀ ਵੁਰਦੀ ਧੋ ਕੇ ਜਾਊਂ, ਸਾਰਾ ਕੰਮ ਨਿਬੇੜ ਕੇ। ਆਪਾਂ ਕਰਦੇ ਹਾਂ ਜੀ ਵੀਡੀਓ the and, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।